ਮੇਰੇ ਬਹੁਤ ਵਿਦਵਾਨ ਦੋਸਤੋ, ਇਸ ਤੋਂ ਪਹਿਲਾਂ ਮੈਂ ਸੰਪੂਰਨ ਪਾਸ਼ ਕਾਵਿ ਦੇ ਵਿੱਚੋਂ ਪਾਸ਼ ਦੀ ਪਹਿਲੀ ਕਿਤਾਬ ਲੋਕ ਕਥਾ ਦੇ ਉੱਪਰ ਵੀਡੀਓ ਤਿਆਰ ਕਰ ਚੁੱਕਿਆ। ਅੱਜ ਮੈਂ ਉਸ ਦੀ ਦੂਸਰੀ ਕਿਤਾਬ ਉੜਦਿਆਂ ਬਾਜਾਂ ਮਗਰ ਦੇ ਉੱਪਰ ਵੀਡੀਓ ਤਿਆਰ ਕਰਨ ਜਾ ਰਿਹਾ ਹਾਂ। ਇਸ ਕਿਤਾਬ ਦੇ ਵਿੱਚ ਇਹ ਕਵਿਤਾਵਾਂ ਦਰਜ ਨੇ: ਉੜਦਿਆਂ ਬਾਜਾਂ ਮਗਰ, ਮੈਂ ਪੁੱਛਦਾ ਹਾਂ, ਬਾਰਡਰ, ਇੰਜ ਹੀ ਸਹੀ, ਜੇਲ੍ਹ ਅਸਮਾਨ ਦਾ ਟੁਕੜਾ, ਜਨਮਦਿਨ, ਮੇਰੇ ਕੋਲ, ਦਾਨ, ਸਫ਼ਰ, ਅਸਵੀਕਾਰ, ਹੱਥ, ਰਿਹਾਈ ਇੱਕ ਪ੍ਰਭਾਵ, ਅਸੀਂ ਲੜਾਂਗੇ ਸਾਥੀ, ਦਰੋਣਾਚਾਰੀਆ ਦੇ ਨਾਂ, ਮੈਨੂੰ ਚਾਹੀਦੇ ਹਨ ਕੁਝ ਬੋਲ, ਸ਼ਬਦ, ਕਲਾ ਤੇ ਕਵਿਤਾ, ਸੰਵਿਧਾਨ, ਹਾਂ ਉਦੋਂ, ਲੰਕਾ ਦੇ ਇਨਕਲਾਬੀਆਂ ਨੂੰ ਸੁਣੋ, ਅਹਿਮਦ ਸਲੀਮ ਦੇ ਨਾਂ, ਉਹਦੇ ਨਾਂ, ਜੰਗ ਕੁਝ ਪ੍ਰਭਾਵ, ਉਮਰ, ਸੰਕਟ ਦੇ ਪਲ, ਉਡੀਕ, ਬਸ ਕੁਝ ਪਲ ਹੋਰ, ਤੇਰੇ ਕੋਲ, ਗੀਤ, ਤੂਫਾਨਾਂ ਨੇ ਕਦੇ ਵੀ ਮਾਤ ਨਹੀਂ ਖਾਧੀ, ਮੇਰੇ ਦੇਸ਼, ਪੁਲਿਸ ਦੇ ਸਿਪਾਹੀ ਨੂੰ ਸੈਂਸਰ ਹੋਣ ਵਾਲੇ ਖੱਤ ਦਾ ਦੁਖਾਂਤ, ਕੰਡੇ ਦਾ ਜ਼ਖਮ ਅਤੇ ਆਖਰੀ ਕਵਿਤਾ ਉਸ ਦੀ ਇਸ ਕਾਵਿ ਸੰਗ੍ਰਹਿ ਦੇ ਵਿੱਚ ਜਿੱਥੇ ਕਵਿਤਾ ਖਤਮ ਹੁੰਦੀ ਹੈ। ਇਹਨਾਂ ਕਵਿਤਾਵਾਂ ਦਾ ਮੈਂ ਜ਼ਿਕਰ ਕਿਉਂ ਕੀਤਾ? ਕਿਉਂਕਿ ਕਈ ਵਾਰ ਯੂ ਜੀ ਸੀ ਨੈੱਟ ਜਾਂ ਮਾਸਟਰ ਕੇਡਰ ਦੇ ਵਿੱਚ ਕਿਸੇ ਕਵਿਤਾ ਦਾ ਨਾਮ ਪੁੱਛ ਲਿਆ ਜਾਂਦਾ ਵੀ ਇਸ ਕਵਿਤਾ ਦਾ ਕਵੀ ਕੌਣ ਆ, ਜਾਂ ਕਈ ਵਾਰ ਯੂ ਜੀ ਸੀ ਨੈੱਟ ਵਿੱਚ ਮੈਚਿੰਗ ਆ ਜਾਂਦੀ ਆ ਕਿ ਇਹ ਕਿਸ ਕਵੀ ਦੀ ਕਵਿਤਾ, ਇਹਦੇ ਨਾਲ ਮੈਚ ਕਰੋ। ਇਸ ਕਰਕੇ ਇਹਨਾਂ ਕਵਿਤਾਵਾਂ ਦਾ ਜ਼ਿਕਰ ਮੈਂ ਕੀਤਾ। ਪਾਸ਼ ਦਾ ਪ੍ਰਭਾਵ ਹੁਣ ਤੱਕ ਵੀ ਵੇਖਿਆ ਜਾ ਸਕਦਾ ਹੈ। ਗੁਰਵਿੰਦਰ ਬਰਾੜ ਨੇ ਇੱਕ ਗੀਤ ਗਾਇਆ ਸੀ, ਮੈਂ ਪਾਸ਼ ਦੀਆਂ ਗੱਲਾਂ ਦਾ ਸ਼ੁਦਾਈ ਨੀ ਤੂੰ ਸ਼ਿਵ ਦੀ ਕਿਤਾਬ ਵਰਗੀ। ਤੋ ਅਸੀਂ ਸਹਿਜੇ ਹੀ ਅੰਦਾਜ਼ਾ ਲਗਾ ਸਕਦੇ ਹਾਂ ਕਿ ਪਾਸ਼ ਅੱਜ ਵੀ ਕਿਤੇ ਨਾ ਕਿਤੇ ਲੋਕਾਂ ਨੂੰ ਪ੍ਰਭਾਵਿਤ ਕਰਦਾ ਹੈ, ਚਾਹੇ ਲੋਕ ਉਹਨੂੰ ਨਿੰਦ ਕੇ ਆਪਣਾ ਪ੍ਰਭਾਵ ਉਹ ਕਬੂਲਦਾ, ਲੋਕ ਉਹਦਾ ਪ੍ਰਭਾਵ ਕਬੂਲਦੇ ਆ, ਜਾਂ ਆਪਣਾ ਪ੍ਰਭਾਵ ਲੋਕਾਂ ਤੋਂ ਕਬੂਲਣ ਲਈ ਮਜਬੂਰ ਕਰਦਾ, ਜਾਂ ਉਹਦੀ ਪ੍ਰਸ਼ੰਸਾ ਕਰਕੇ। ਦੋਨੋਂ ਹੀ ਚੀਜ਼ਾਂ ਨੇ। ਕੋਈ ਵੀ ਕਵੀ ਹੋਵੇ ਇਸ ਸੰਸਾਰ ਦੇ ਉੱਪਰ, ਨਾ ਤਾਂ ਕੋਈ ਆਲੋਚਨਾ ਤੋਂ ਬਚ ਸਕਦਾ ਅਤੇ ਨਾ ਹੀ ਕੋਈ ਪ੍ਰਸ਼ੰਸਾ ਤੋਂ। ਆਪਾਂ ਅੱਜ ਉਸ ਦੇ ਇਸ ਕਾਵਿ ਸੰਗ੍ਰਹਿ ਬਾਰੇ ਜ਼ਿਕਰ ਜਿਹੜਾ ਹੈ ਕਰਨ ਜਾ ਰਹੇ ਹਾਂ, ਉੜਦੇ ਬਾਜਾਂ ਮਗਰ। ਉੜਦੇ ਬਾਜਾਂ ਮਗਰ ਕਾਵਿ ਸੰਗ੍ਰਹਿ ਉੱਨੀ ਸੌ ਚੁਹੱਤਰ ਵਿੱਚ ਆਇਆ ਸੀ। ਕਈ ਵਾਰ ਪੁੱਛ ਲਿਆ ਜਾਂਦਾ ਉੜਦੇ ਬਾਜਾਂ ਮਗਰ ਕਾਵਿ ਸੰਗ੍ਰਹਿ ਕਦੋਂ ਆਇਆ ਸੀ, ਤਾਂ ਇਸ ਦਾ ਉੱਤਰ ਹੈ ਉੱਨੀ ਸੌ ਚੁਹੱਤਰ। ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਉਸ ਦੀ ਕਵਿਤਾ ਉੜਦਿਆਂ ਬਾਜਾਂ ਮਗਰ।
ਉੱਡ ਗਏ ਹਨ ਬਾਜ਼ ਚੁੰਝਾਂ 'ਚ ਲੈ ਕੇ ਸਾਡੀ ਚੈਨ ਦਾ ਇੱਕ ਪਲ ਬਿਤਾ ਸਕਣ ਦੀ ਖਾਹਿਸ਼। ਦੋਸਤੋ, ਹੁਣ ਚੱਲਿਆ ਜਾਵੇ ਉੱਡਦਿਆਂ ਬਾਜ਼ਾਂ ਮਗਰ। ਇੱਥੇ ਤਾਂ ਪਤਾ ਨਹੀਂ ਕਦੋਂ ਆ ਧਮਕਣ ਲਾਲ ਪਗੜੀਆਂ ਵਾਲੇ ਆਲੋਚਕ ਤੇ ਸ਼ੁਰੂ ਕਰ ਦੇਣ ਕਵਿਤਾ ਦੀ ਦਾਦ ਦੇਣੀ। ਇਸ ਤੋਂ ਪਹਿਲਾਂ ਕਿ ਪਸਰ ਜਾਏ ਥਾਣੇ ਦੀ ਨਿੱਤ ਫੈਲਦੀ ਇਮਾਰਤ ਤੁਹਾਡੇ ਪਿੰਡ, ਤੁਹਾਡੇ ਟੱਬਰ ਤੀਕ ਤੇ ਨੱਥੀ ਹੋ ਜਾਏ ਸਵੈ ਮਾਣ ਦਾ ਕੰਬਦਾ ਹੋਇਆ ਵਰਕਾ ਉਸ ਕਿਰਚ ਮੂੰਹੇ ਮੁਨਸ਼ੀ ਦੇ ਰੋਜ਼ਨਾਮਚੇ ਵਿੱਚ, ਦੋਸਤੋ, ਹੁਣ ਚੱਲਿਆ ਜਾਵੇ ਉੱਡਦਿਆਂ ਬਾਜ਼ਾਂ ਮਗਰ। ਇਹ ਤਾਂ ਸਾਰੀ ਉਮਰ ਨਹੀਂ ਲੱਥਣਾ ਭੈਣਾਂ ਦੇ ਵਿਆਹਾਂ ਉੱਤੇ ਚੁੱਕਿਆ ਕਰਜ਼ਾ, ਪੈਲੀਆਂ ਵਿੱਚ ਛਿੜਕੇ ਹੋਏ ਲਹੂ ਦਾ ਹਰ ਕਤਰਾ ਵੀ ਇਕੱਠਾ ਕਰਕੇ ਇੰਨਾ ਰੰਗ ਨਹੀਂ ਬਣਨਾ ਕਿ ਚਿੱਤਰ ਲਵਾਂਗੇ ਇੱਕ ਸ਼ਾਂਤ ਮੁਸਕਰਾਉਂਦੇ ਹੋਏ ਜਣੇ ਦਾ ਚਿਹਰਾ ਅਤੇ ਹੋਰ। ਕਿ ਜ਼ਿੰਦਗੀ ਦੀਆਂ ਪੂਰੀਆਂ ਰਾਤਾਂ ਵੀ ਗਿਣੀ ਚੱਲੀਏ, ਤਾਰਿਆਂ ਦੀ ਗਿਣਤੀ ਨਹੀਂ ਹੋਣੀ, ਕਿਉਂਕਿ ਹੋ ਨਹੀਂ ਸਕਣਾ ਇਹ ਸਭ। ਫਿਰ ਦੋਸਤੋ, ਹੁਣ ਚੱਲਿਆ ਜਾਵੇ ਉੱਡਦਿਆਂ ਬਾਜ਼ਾਂ ਮਗਰ। ਜੇ ਤੁਸੀਂ ਮਾਣੀ ਹੋਵੇ ਗੰਢ 'ਚ ਜੰਮਦੇ ਤੱਤੇ ਗੁੜ ਦੀ ਮਹਿਕ ਅਤੇ ਤੱਕਿਆ ਹੋਵੇ ਸੁਹਾਗੀ ਹੋਈ ਵੱਤਰ ਭੋਂ ਦਾ ਚੰਨ ਦੀ ਚਾਨਣੀ 'ਚ ਚਮਕਣਾ, ਤਾਂ ਤੁਸੀਂ ਸਭ ਜ਼ਰੂਰ ਕੋਈ ਚਾਰਾ ਕਰੋ ਹਾਬੜੀ ਹੋਈ ਵੋਟ ਦੀ ਉਸ ਪਰਚੀ ਦਾ ਜੋ ਲਾਲਾਂ ਸੁੱਟ ਰਹੀ ਹੈ ਸਾਡਿਆਂ ਖੂਹਾਂ ਦੀ ਹਰਿਆਵਲ 'ਤੇ। ਜਿਨ੍ਹਾਂ ਨੇ ਤੱਕੀਆਂ ਹਨ ਕੋਠਿਆਂ 'ਤੇ ਸੁਨਹਿਰੀ ਸੁੱਕਦੀਆਂ ਛੱਲੀਆਂ ਤੇ ਨਹੀਂ ਤੱਕੇ ਮੰਡੀ 'ਚ ਸੁੱਕਦੇ ਭਾਅ, ਉਹ ਕਦੇ ਨਹੀਂ ਸਮਝ ਸਕਣ ਲੱਗੇ ਕਿ ਕਿਵੇਂ ਦੁਸ਼ਮਣੀ ਹੈ ਦਿੱਲੀ ਦੀ ਉਸ ਹੁਕਮਰਾਨ ਔਰਤ ਦੀ ਉਸ ਪੈਰੋਂ ਨੰਗੀ ਪਿੰਡ ਦੀ ਸੋਹਣੀ ਕੁੜੀ ਨਾਲ। ਸੁਰੰਗ ਵਰਗੀ ਜ਼ਿੰਦਗੀ ਵਿੱਚ ਤੁਰਦੇ ਹੋਏ ਜਦ ਪਰਤ ਆਉਂਦੀ ਹੈ ਆਪਣੀ ਆਵਾਜ਼ ਮੁੜ ਆਪਣੇ ਹੀ ਪਾਸ ਤੇ ਅੱਖਾਂ 'ਚ ਰੜਕਦੇ ਰਹਿੰਦੇ ਬੁੱਢੇ ਬਲਦ ਦੇ ਉਚੜੇ ਹੋਏ ਕੰਨ ਵਰਗੇ ਸੁਪਨੇ, ਜਦ ਚਿਮਟ ਜਾਵੇ ਗਲੀਆਂ ਦਾ ਚਿੱਕੜ ਉਮਰ ਦੇ ਸਭ ਤੋਂ ਹਸੀਨ ਵਰ੍ਹਿਆਂ 'ਤੇ, ਤਾਂ ਕਰਨ ਨੂੰ ਬਸ ਇਹੋ ਬਚਦਾ ਹੈ ਕਿ ਚੱਲਿਆ ਜਾਵੇ ਉੱਡਦਿਆਂ ਬਾਜ਼ਾਂ ਮਗਰ। ਉਸ ਦੀ ਅਗਲੀ ਕਵਿਤਾ ਹੈ ਮੈਂ ਪੁੱਛਦਾ ਹਾਂ। ਮੈਂ ਪੁੱਛਦਾ ਹਾਂ ਅਸਮਾਨ 'ਚ ਉੱਡਦੇ ਹੋਏ ਸੂਰਜ ਨੂੰ, ਕੀ ਵਕਤ ਇਸੇ ਦਾ ਨਾਂ ਹੈ ਕਿ ਘਟਨਾਵਾਂ ਕੁਚਲਦੀਆਂ ਤੁਰੀਆਂ ਜਾਣ ਮਸਤ ਹਾਥੀ ਵਾਂਗ ਇੱਕ ਸਮੁੱਚੇ ਮਨੁੱਖ ਦੀ ਚੇਤਨਾ, ਕਿ ਹਰ ਸਵਾਲ ਕੇਵਲ ਕੰਮ 'ਚ ਰੁੱਝੇ ਜਿਸਮ ਦੀ ਗਲਤੀ ਹੀ ਹੋਵੇ? ਕਿਉਂ ਸੁਣਾ ਦਿੱਤਾ ਜਾਂਦਾ ਹੈ ਹਰ ਵਾਰੀ ਪੁਰਾਣਾ ਚੁਟਕਲਾ? ਕਿਉਂ ਕਿਹਾ ਜਾਂਦਾ ਹੈ ਅਸੀਂ ਜਿਉਂਦੇ ਹਾਂ? ਜ਼ਰਾ ਸੋਚੋ ਕਿ ਸਾਡੇ 'ਚ ਕਿੰਨਿਆਂ ਕੁ ਦਾ ਨਾਤਾ ਹੈ ਜ਼ਿੰਦਗੀ ਵਰਗੀ ਕਿਸੇ ਸ਼ੈ ਨਾਲ। ਰੱਬ ਦੀ ਉਹ ਕਿਹੋ ਜਿਹੀ ਰਹਿਮਤ ਹੈ ਜੋ ਕਣਕ ਗੁੜਦੇ ਪਾਟੇ ਹੋਏ ਹੱਥਾਂ ਤੇ ਮੰਡੀ ਵਿਚਲੇ ਤਖ਼ਤਪੋਸ਼ 'ਤੇ ਬੈਠੀ ਹੋਈ ਮਾਸ ਦੀ ਉਸ ਪਿਲਪਿਲੀ ਢੇਰੀ ਉੱਤੇ ਇੱਕੋ ਸਮੇਂ ਹੁੰਦੀ ਹੈ? ਆਖ਼ਰ ਕਿਉਂ ਬਲਦਾਂ ਦੀਆਂ ਟੱਲੀਆਂ ਤੇ ਪਾਣੀ ਕੱਢਦੇ ਇੰਜਣਾਂ ਦੇ ਸ਼ੋਰ ਅੰਦਰ ਘਿਰੇ ਹੋਏ ਚਿਹਰਿਆਂ 'ਤੇ ਜੰਮ ਗਈ ਹੈ ਇੱਕ ਚੀਕਦੀ ਖਾਮੋਸ਼ੀ?
ਕੌਣ ਖਾ ਜਾਂਦਾ ਹੈ ਤਲ ਕੇ ਟੋਕੇ 'ਤੇ ਲੁੱਗ ਰੁੱਗ ਲਾ ਰਹੇ ਕੁਤਰੇ ਹੋਏ ਅਰਮਾਨਾਂ ਵਾਲੇ ਡੌਲਿਆਂ ਦੀਆਂ ਮੱਛੀਆਂ? ਕਿਉਂ ਗਿੜਗਿੜਾਉਂਦਾ ਹੈ ਮੇਰੇ ਪਿੰਡ ਦਾ ਕਿਰਸਾਨ ਇੱਕ ਮਾਮੂਲੀ ਪੁਲਸੀਏ ਅੱਗੇ? ਕਿਉਂ ਹਰ ਦਰੜੇ ਜਾ ਰਹੇ ਬੰਦੇ ਦੇ ਚੀਕਣ ਨੂੰ ਹਰ ਵਾਰ ਕਵਿਤਾ ਕਹਿ ਦਿੱਤਾ ਜਾਂਦਾ ਹੈ? ਮੈਂ ਪੁੱਛਦਾ ਹਾਂ ਅਸਮਾਨ 'ਚ ਉੱਡਦੇ ਹੋਏ ਸੂਰਜ ਨੂੰ। ਉਸ ਦੀ ਇਹ ਕਵਿਤਾ ਬਾਰਡਰ ਮੋਗਾ ਗੋਲੀਕਾਂਡ ਨੂੰ ਸਮਰਪਿਤ ਹੈ। ਭਰ ਜਾਣਗੇ ਹੁਣ ਧੂੜ ਨਾਲ ਕਸਬਿਆਂ ਦੇ ਸਿਰ, ਫਿਰਨਗੇ ਟਰੱਕ ਬੀ ਐਸ ਐਫ ਦੇ ਪਲੀਆਂ ਹੋਈਆਂ ਜੂਆਂ ਦੇ ਵਾਂਗ। ਐਤਕੀਂ ਨਹੀਂ ਆਵੇਗੀ ਸਤਵਰਗ ਦਿਆਂ ਫੁੱਲਾਂ 'ਤੇ ਖਿੜਨ ਰੁੱਤ, ਮਿੱਧਿਆ ਗਿਆ ਘਾਹ ਤੜਫੇਗਾ ਕਾਲਜਾਂ ਦਿਆਂ ਵਿਹੜਿਆਂ ਵਿੱਚ। ਰਾਤ ਦਿਨ ਪੌਣਾਂ ਭ੍ਰਿਸ਼ਟ ਕਰੇਗੀ ਥਾਣੇ 'ਚ ਲੱਗੀ ਵਾਇਰਲੈੱਸ। ਦਰਅਸਲ ਇੱਥੇ ਹਰ ਥਾਂ 'ਤੇ ਇੱਕ ਬਾਰਡਰ ਹੈ, ਜਿੱਥੇ ਸਾਡੇ ਹੱਕ ਖਤਮ ਹੁੰਦੇ ਹਨ, ਪਤਵੰਤੇ ਲੋਕਾਂ ਦੇ ਸ਼ੁਰੂ ਹੁੰਦੇ ਹਨ ਤੇ ਅਸੀਂ ਹਰ ਤਰ੍ਹਾਂ ਆਜ਼ਾਦ ਹਾਂ ਇਸ ਪਾਰ। ਗਾਲ੍ਹਾਂ ਕੱਢਣ ਲਈ, ਮੁੱਕੇ ਲਹਿਰਾਉਣ ਲਈ, ਚੋਣਾਂ ਲੜਨ ਲਈ, ਸਤਵਰਗਾਂ ਦੀ ਮੁਸਕਾਨ ਚੁੰਮਣ 'ਤੇ ਕੋਈ ਬੰਦਸ਼ ਨਹੀਂ ਇਸ ਪਾਰ। ਤੇ ਇਸ ਤੋਂ ਅੱਗੇ ਹੈ ਕਸਬਿਆਂ 'ਚ ਉੱਡਦੀ ਹੋਈ ਧੂੜ, ਪਲੀਆਂ ਹੋਈਆਂ ਜੂਆਂ ਦੇ ਵਾਂਗ ਰੀਂਗਦੇ ਟਰੱਕ ਬੀ ਐਸ ਐਫ ਦੇ। ਆਹ ਉਸ ਦੀ ਕਵਿਤਾ ਦੇਖਣਾ ਜਨਮ ਦਿਨ। ਵਰ੍ਹਿਆਂ ਦੇ ਮੋਢੇ ਉੱਤੇ ਹੱਥ ਰੱਖ ਕੇ ਤੁਰਦੀ ਰਹੀ ਜੰਮਣ ਦੀ ਲਾਲਸਾ। ਉੱਨੀ ਕਦਮ ਚੱਲ ਕੇ ਵੀ ਮੈਨੂੰ ਜਨਮਣ ਦਾ ਸਮਾਨ ਨਾ ਮਿਲਿਆ। ਸਿਰਫ ਅੱਖਰਾਂ ਦਾ ਭਾਰ, ਨਾਵਾਂ ਦਾ ਸਫ਼ਰ ਕੀਤਾ। ਇੱਕ ਨਾਂ ਮੇਰੀ ਮਾਂ ਦਾ ਸੀ, ਇੱਕ ਪਿਤਾ ਦਾ। ਕੁਝ ਨਾਂ ਯਾਰਾਂ ਦੇ ਸਨ, ਕੁਝ ਸ਼ਹਿਰਾਂ ਦੇ ਤੇ ਕੁਝ ਸੜਕਾਂ ਦੇ। ਇਹ ਸਾਰੇ ਨਾਂ ਰਾਰਾ ਤੋਂ ਸ਼ੁਰੂ ਹੁੰਦੇ ਹਨ, ਜਿਨ੍ਹਾਂ ਤੋਂ ਇੱਕ ਸ਼ਬਦ ਰਵਾਇਤ ਬਣਦਾ ਸੀ। ਪਰ ਕੋਈ ਵੀ ਨਾਂ ਜੀਵਨ ਨਹੀਂ ਸੀ ਜੋ ਜੱਜਾ ਤੋਂ ਸ਼ੁਰੂ ਹੋਣਾ ਸੀ। ਪਰ ਜਦ ਨਾ ਜਨਮਣ ਦਾ ਅਹਿਸਾਸ ਦਰਦ ਬਣ ਗਿਆ ਤਾਂ ਵੀਹਵਾਂ ਕਦਮ ਸਾਹਵੇਂ ਸੀ ਤੇ ਮੈਂ ਜੱਜਾ ਦੇ ਖਿੰਡਰੇ ਸ਼ਬਦ ਅੰਗਾਂ 'ਚ ਸੰਗੀਤ ਭਰਨਾ ਸੀ। ਹਵਾ ਵਿੱਚ ਐਟਮੀ ਧੂੜ ਸੀ ਤੇ ਆਕਾਸ਼ 'ਚ ਅੱਖਾਂ ਉੱਗ ਆਈਆਂ ਸਨ। ਸ਼ਬਦਾਂ ਦੇ ਪੁੰਨ ਤੇ ਪਾਪ ਦਾ ਮੇਰੀ ਕੌਮ ਕਰਦੀ ਪਈ ਸੀ ਸਫ਼ਰ। ਮੈਂ ਬੰਨ੍ਹ ਲਏ ਸਾਰੇ ਨਾਂ ਆਪਣੀ ਪਿੱਠ 'ਤੇ ਅਤੇ ਤੈਰਿਆ ਮਸ਼ਕ ਵਾਂਗ ਆਪਣੇ ਲਹੂ ਦੇ ਸਾਗਰ ਵਿੱਚ। ਜਿੱਥੇ ਮੇਰਾ ਵੀਹਵਾਂ ਕਦਮ ਮੁੱਕਦਾ ਸੀ, ਉੱਥੇ ਜੇਲ੍ਹ ਸੀ। ਤੇ ਇੰਜ ਇੱਕੀਵੀਂ ਵਰ੍ਹੇ ਦੀ ਸਰਦਲ ਮੈਂ ਜੱਜਾ ਦੇ ਭਾਰ ਨਾਲ ਟੱਪਿਆ ਹਾਂ, ਜਿਸ ਤੋਂ ਇੱਕ ਸ਼ਬਦ ਜਨਮ ਬਣਦਾ ਹੈ ਤੇ ਇੱਕ ਜੀਵਨ। ਮੈਂ ਵੀਹਾਂ ਦੇ ਵੀਹ ਵਰ੍ਹੇ ਇਸ ਨਵ ਜਨਮੇ ਮਨੁੱਖ ਨੂੰ ਗੋਦੀ 'ਚ ਪਾ ਕੇ ਲੋਰੀ ਗਾਉਂਦੇ ਹਨ ਤੇ ਨਾਲ ਘੁਲ ਜਾਂਦਾ ਹੈ ਕੈਦੀ ਸਾਥੀਆਂ ਦਾ ਬੇੜੀਆਂ ਛਣਕਾ ਕੇ ਗਾਇਆ ਜਨਮ ਦਿਨ ਮੁਬਾਰਕ ਦਾ ਗੀਤ। ਇਹ ਉਸ ਦੀ ਕਵਿਤਾ ਜਦੋਂ ਉਸ ਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਗਿਆ ਸੀ ਉਦੋਂ ਦੀ ਹੈ। ਅਗਲੀ ਕਵਿਤਾ ਮੇਰੇ ਕੋਲ।
ਮੇਰੇ ਕੋਲ ਬੜਾ ਕੁਝ ਹੈ। ਸ਼ਾਮ ਹੈ ਛਰਾਟਿਆਂ 'ਚ ਭਿੱਜੀ ਹੋਈ, ਜ਼ਿੰਦਗੀ ਹੈ ਨੂਰ 'ਚ ਭਖਦੀ ਹੋਈ ਅਤੇ ਮੈਂ ਹਾਂ ਅਸੀਂ ਦੇ ਝੁਰਮਟ ਵਿੱਚ ਘਿਰਿਆ ਹੋਇਆ। ਮੈਥੋਂ ਹੋਰ ਕੀ ਖੋਹਵੋਗੇ? ਸ਼ਾਮ ਨੂੰ ਕਿਸੇ ਦੂਰ ਵਾਲੀ ਕੋਠੜੀ 'ਚ ਡੱਕ ਲਓਗੇ, ਜ਼ਿੰਦਗੀ 'ਚੋਂ ਜ਼ਿੰਦਗੀ ਨੂੰ ਕੁਚਲ ਦਿਓਗੇ, ਅਸੀਂ ਵਿੱਚੋਂ ਮੈਂ ਨੂੰ ਨਿਤਾਰ ਲਓਗੇ। ਜਿਸ ਨੂੰ ਤੁਸੀਂ ਮੇਰਾ ਕੁਝ ਨਹੀਂ ਕਹਿੰਦੇ ਹੋ, ਉਸ ਵਿੱਚ ਤੁਹਾਡੀ ਮੌਤ ਦਾ ਅਪਮਾਨ ਹੈ। ਮੇਰੇ ਕੋਲ ਬੜਾ ਕੁਝ ਹੈ, ਮੇਰੀ ਉਸ ਕੁਝ ਨਹੀਂ ਵਿੱਚ ਬੜਾ ਕੁਝ ਹੈ। ਇਹ ਵੀ ਉਸ ਦੀ ਕਵਿਤਾ ਜੇਲ੍ਹ ਵਿੱਚੋਂ ਲਿਖੀ ਹੋਈ ਹੈ। ਰਿਹਾਈ ਇੱਕ ਪ੍ਰਭਾਵ। ਤੁਸੀਂ ਜਦ ਬਾਹਰ ਆਉਂਦੇ ਹੋ ਤਾਂ ਮੁੜ ਕੇ ਰਿੜ੍ਹਨਾ ਤੇ ਸਿੱਖਣਾ ਨਹੀਂ ਪੈਂਦਾ। ਜ਼ਬਾਨ ਤੋਤਲੀ ਨਹੀਂ ਹੁੰਦੀ ਤੇ ਨਾ ਹੀ ਮਾਂ ਦੇ ਦੁੱਧ ਦੀ ਤਲਬ ਹੁੰਦੀ ਹੈ। ਤੁਸੀਂ ਆਸਮਾਨ ਉੱਤੇ ਲਿਖੇ ਨਾਵਾਂ ਵਿੱਚੋਂ ਆਪਣਾ ਨਾਮ ਲੱਭਦੇ ਹੋ। ਹਵਾ ਤਸਦੀਕ ਕਰਦੀ ਹੈ ਤੇ ਪੌਦੇ ਜਸ਼ਨ ਕਰਦੇ ਹਨ। ਇੰਜ ਸ਼ੁਰੂ ਹੁੰਦਾ ਹੈ ਜ਼ਿੰਦਗੀ ਦਾ ਅਮਲ ਫਿਰ ਤੋਂ। ਫਿਰ ਉਸ ਸੰਘਰਸ਼ ਦੀ ਕਥਾ ਰੂਹ ਨੂੰ ਪਰਚਾਉਣ ਲਈ, ਫਿਰ ਉਹ ਲੋਕਾਂ ਦੀ ਜੰਗਲ ਗਵਾਚ ਜਾਣ ਲਈ, ਫਿਰ ਉਹੀ ਜਿੱਤ ਦੀ ਉਮੀਦ। ਇੰਜ ਸ਼ੁਰੂ ਹੁੰਦਾ ਹੈ ਜ਼ਿੰਦਗੀ ਦਾ ਅਮਲ ਫਿਰ ਤੋਂ। ਆਹ ਉਸ ਦੀ ਬਹੁਤ ਕਮਾਲ ਦੀ ਕਵਿਤਾ, ਇਨਕਲਾਬੀ ਖੇਤਰ ਦੇ ਵਿੱਚ ਇਹ ਕਵਿਤਾ ਬਹੁਤ ਯਾਦ ਕੀਤੀ ਜਾਂਦੀ ਹੈ। ਅਸੀਂ ਲੜਾਂਗੇ ਸਾਥੀ ਉਦਾਸ ਮੌਸਮ ਲਈ, ਅਸੀਂ ਲੜਾਂਗੇ ਸਾਥੀ ਗੁਲਾਮ ਸੱਧਰਾਂ ਲਈ, ਅਸੀਂ ਚੁਣਾਂਗੇ ਸਾਥੀ ਜ਼ਿੰਦਗੀ ਦੇ ਟੁਕੜੇ। ਹਥੌੜਾ ਹੁਣ ਵੀ ਚੱਲਦਾ ਹੈ ਉਦਾਸ ਐਰਨ 'ਤੇ, ਸਿਆੜ ਹੁਣ ਵੀ ਵਗਦੇ ਨੇ ਚੀਕਣੀ ਧਰਤੀ 'ਤੇ। ਇਹ ਕੰਮ ਸਾਡਾ ਨਹੀਂ ਬਣਦਾ, ਸਵਾਲ ਨੱਚਦਾ ਹੈ ਸਵਾਲ ਦੇ ਮੌਰਾਂ 'ਤੇ ਚੜ੍ਹ ਕੇ। ਅਸੀਂ ਲੜਾਂਗੇ ਸਾਥੀ ਕਤਲ ਹੋਏ ਜਜ਼ਬਿਆਂ ਦੀ ਕਸਮ ਖਾ ਕੇ, ਬੁਝੀਆਂ ਹੋਈਆਂ ਨਜ਼ਰਾਂ ਦੀ ਕਸਮ ਖਾ ਕੇ, ਹੱਥਾਂ 'ਤੇ ਪਏ ਰਟਣਾਂ ਦੀ ਕਸਮ ਖਾ ਕੇ ਅਸੀਂ ਲੜਾਂਗੇ ਸਾਥੀ। ਅਸੀਂ ਲੜਾਂਗੇ ਤਦ ਤੱਕ ਕਿ ਵੀਰੂ ਬੱਕਰੀਆਂ ਵਾਲਾ ਜਦੋਂ ਤੱਕ ਬੱਕਰੀਆਂ ਦਾ ਮੂਤ ਪੀਂਦਾ ਹੈ, ਖਿੜੇ ਹੋਏ ਸਰ੍ਹੋਂ ਦੇ ਫੁੱਲਾਂ ਨੂੰ ਜਦੋਂ ਤੱਕ ਵਾਹੁਣ ਵਾਲੇ ਆਪ ਨਹੀਂ ਸੁੰਘਦੇ, ਕਿ ਸੁੱਜੀਆਂ ਅੱਖਾਂ ਵਾਲੀ ਪਿੰਡ ਦੀ ਅਧਿਆਪਕਾ ਦਾ ਪਤੀ ਜਦੋਂ ਤੱਕ ਜੰਗ 'ਚੋਂ ਪਰਤ ਨਹੀਂ ਆਉਂਦਾ, ਜਦੋਂ ਤੱਕ ਪੁਲਿਸ ਦੇ ਸਿਪਾਹੀ ਆਪਣੇ ਹੀ ਭਰਾਵਾਂ ਦਾ ਗਲਾ ਘੁੱਟਣ ਦੇ ਬਾਧਕ ਹਨ, ਕਿ ਬਾਬੂ ਦਫ਼ਤਰਾਂ ਵਾਲੇ ਜਦੋਂ ਤੱਕ ਲਹੂ ਦੇ ਨਾਲ ਹਰਫ ਪਾਉਂਦੇ ਹਨ। ਅਸੀਂ ਲੜਾਂਗੇ ਜਦ ਤੱਕ ਦੁਨੀਆ 'ਚ ਲੜਨ ਦੀ ਲੋੜ ਬਾਕੀ ਹੈ। ਜਦੋਂ ਬੰਦੂਕ ਨਾ ਹੋਈ ਉਦੋਂ ਤਲਵਾਰ ਹੋਵੇਗੀ, ਜਦੋਂ ਤਲਵਾਰ ਨਾ ਹੋਈ ਲੜਨ ਦੀ ਲਗਨ ਹੋਵੇਗੀ, ਲੜਨ ਦੀ ਜਾਂਚ ਨਾ ਹੋਈ ਲੜਨ ਦੀ ਲੋੜ ਹੋਵੇਗੀ ਤੇ ਅਸੀਂ ਲੜਾਂਗੇ ਸਾਥੀ। ਅਸੀਂ ਲੜਾਂਗੇ ਕਿ ਲੜਨ ਬਾਝੋਂ ਕੁਝ ਵੀ ਨਹੀਂ ਮਿਲਦਾ। ਅਸੀਂ ਲੜਾਂਗੇ ਕਿ ਹਾਲੇ ਤੱਕ ਲੜੇ ਕਿਉਂ ਨਹੀਂ। ਅਸੀਂ ਲੜਾਂਗੇ ਆਪਣੀ ਸਜ਼ਾ ਕਬੂਲਣ ਲਈ, ਲੜ ਕੇ ਮਰ ਚੁੱਕਿਆਂ ਦੀ ਯਾਦ ਜਿੰਦਾ ਰੱਖਣ ਲਈ ਅਸੀਂ ਲੜਾਂਗੇ ਸਾਥੀ।
ਆਹ ਵੀ ਉਸਦੀ ਕਮਾਲ ਦੀ ਕਵਿਤਾ ਦਰੋਣਾਚਾਰੀਆ ਦੇ ਨਾਂ। ਮੇਰੇ ਗੁਰਦੇਵ, ਜੇ ਉਦੋਂ ਹੀ ਤੁਸੀਂ ਇੱਕ ਭੀਲ ਬੱਚਾ ਸਮਝ ਕੇ ਮੇਰਾ ਅੰਗੂਠਾ ਕੱਟ ਦਿੰਦੇ ਤਾਂ ਕਹਾਣੀ ਹੋਰ ਸੀ, ਪਰ ਐਨ ਸੀ ਸੀ ਵਿੱਚ ਤੁਸਾਂ ਬੰਦੂਕ ਨੱਪਣ ਦਾ ਨੁਕਤਾ ਤਾਂ ਆਪ ਦੱਸਿਆ ਸੀ ਕਿ ਆਪਣੇ ਦੇਸ਼ ਦੇ ਉੱਤੇ ਜਦੋਂ ਕੋਈ ਭੀੜ ਬਣ ਜਾਵੇ ਤਾਂ ਕੀਕਣ ਟਾਰਗੇਟ ਦੁਸ਼ਮਣ ਨੂੰ ਧਾਰ ਕੇ ਤੇ ਘੋੜਾ ਨੱਪ ਦੇਣਾ ਹੈ। ਤੇ ਹੁਣ ਜਦੋਂ ਦੇਸ਼ ਉੱਤੇ ਭੀੜ ਆਈ ਹੈ ਮੇਰੇ ਗੁਰਦੇਵ, ਆਪੋਂ ਹੀ ਤੁਸੀਂ ਦੁਰਯੋਧਨਾ ਸੰਗ ਜਾ ਖਲੋਤੇ ਹੋ, ਪਰ ਹੁਣ ਤੁਹਾਡਾ ਚੱਕਰਵਿਊਹ ਕਿਧਰੇ ਵੀ ਕਾਰਗਰ ਨਹੀਂ ਹੋਣਾ ਤੇ ਪਹਿਲੇ ਵਾਰ ਅੰਦਰ ਹੀ ਹਰ ਕਣ ਚੱਕਰ ਦਾ ਚੁਰਾਸੀ ਚੱਕਰ ਕੱਟਿਆ ਜਾਵੇਗਾ। ਹਾਂ, ਜੇ ਬਾਲ ਉਮਰੇ ਹੀ ਤੁਸੀਂ ਇੱਕ ਭੀਲ ਬੱਚਾ ਸਮਝ ਕੇ ਮੇਰਾ ਅੰਗੂਠਾ ਕੱਟ ਦਿੰਦੇ ਤਾਂ ਕਹਾਣੀ ਹੋਰ ਸੀ। ਇਹ ਕਹਾਣੀ ਉਸਨੇ ਏਕਲਵਿਆ 'ਤੇ ਆਧਾਰਿਤ ਲਿਖੀ ਹੈ ਪਾਸ਼ ਨੇ। ਮੈਨੂੰ ਚਾਹੀਦੇ ਹਨ ਕੁਝ ਬੋਲ। ਮੈਨੂੰ ਚਾਹੀਦੇ ਹਨ ਕੁਝ ਬੋਲ ਜਿਨ੍ਹਾਂ ਦਾ ਇੱਕ ਗੀਤ ਬਣ ਸਕੇ। ਖੋਹ ਲਵੋ ਮੈਥੋਂ ਇਹ ਭੀੜ ਦੀ ਟੈਂ ਟੈਂ, ਸਾੜ ਦੇਵੋ ਮੈਨੂੰ ਮੇਰੀਆਂ ਨਜ਼ਮਾਂ ਦੀ ਧੂਣੀ 'ਤੇ। ਮੇਰੀ ਖੋਪੜੀ 'ਤੇ ਬੇਸ਼ੱਕ ਟਣਕਾਵੋ ਹਕੂਮਤ ਦਾ ਸਿਆਹ ਡੰਡਾ, ਪਰ ਮੈਨੂੰ ਦੇ ਦਿਓ ਕੁਝ ਬੋਲ ਜਿਨ੍ਹਾਂ ਦਾ ਇੱਕ ਗੀਤ ਬਣ ਸਕੇ। ਮੈਨੂੰ ਨਹੀਂ ਚਾਹੀਦੇ ਅਮੀਨ ਸਿਆਨੀ ਦੇ ਡਾਇਲਾਗ, ਸਾਂਭੋ ਆਨੰਦ ਬਖਸ਼ੀ, ਤੁਸੀਂ ਜਾਣੋ ਲਕਸ਼ਮੀਕਾਂਤ। ਮੈਂ ਕੀ ਕਰਨਾ ਹੈ ਇੰਦਰਾ ਦਾ ਭਾਸ਼ਣ, ਮੈਨੂੰ ਤਾਂ ਚਾਹੀਦੇ ਹਨ ਕੁਝ ਬੋਲ ਜਿਨ੍ਹਾਂ ਦਾ ਇੱਕ ਗੀਤ ਬਣ ਸਕੇ। ਮੇਰੇ ਮੂੰਹ 'ਚ ਤੁੰਨ ਦਿਓ ਯਮਲੇ ਜੱਟ ਦੀ ਤੂੰਬੀ, ਮੇਰੇ ਮੱਥੇ 'ਤੇ ਝਰੀਟ ਦੇਵੋ ਟੈਗੋਰ ਦੀ ਨੈਸ਼ਨਲ ਐਂਥਮ, ਮੇਰੀ ਹਿੱਕ 'ਤੇ ਚਿਪਕਾ ਦਿਓ ਗੁਲਸ਼ਨ ਨੰਦਾ ਦੇ ਨਾਵਲ। ਮੈਂ ਕਾਹਨੂੰ ਪੜ੍ਹਨਾ ਹੈ ਜ਼ਫਰਨਾਮਾ, ਜੇ ਮੈਨੂੰ ਮਿਲ ਜਾਣ ਕੁਝ ਬੋਲ ਜਿਨ੍ਹਾਂ ਦਾ ਇੱਕ ਗੀਤ ਬਣ ਸਕੇ। ਮੇਰੀ ਪਿੱਠ 'ਤੇ ਲੱਦ ਦਿਓ ਵਾਜਪਾਈ ਦਾ ਬੋਝਲ ਪਿੰਡਾ, ਮੇਰੇ ਗਲ 'ਚ ਪਾ ਦਿਓ ਹੇਮੰਤ ਬਾਸੂ ਦੀ ਲਾਸ਼, ਮੇਰੇ 'ਚ ਦੇ ਦਿਓ ਲਾਲਾ ਜਗਤ ਨਾਰਾਇਣ ਦਾ ਸਿਰ। ਚਲੋ ਮੈਂ ਮਾਓ ਦਾ ਨਾਂ ਵੀ ਨਹੀਂ ਲੈਂਦਾ, ਪਰ ਮੈਨੂੰ ਦਿਓ ਤਾਂ ਸਹੀ ਕੁਝ ਬੋਲ ਜਿਨ੍ਹਾਂ ਦਾ ਇੱਕ ਗੀਤ ਬਣ ਸਕੇ। ਮੈਨੂੰ ਪੈੱਨ ਵਿੱਚ ਸਿਆਹੀ ਨਾ ਭਰਨ ਦੇਵੋ, ਮੈਂ ਆਪਣੀ ਲੋਕ ਕਥਾ ਵੀ ਸਾੜ ਦਿੰਦਾ ਹਾਂ, ਮੈਂ ਚੰਦਨ ਨਾਲ ਵੀ ਕਾਟੀ ਕਰ ਲੈਂਦਾ ਹਾਂ, ਜੇ ਮੈਨੂੰ ਦੇ ਦਿਓ ਕੁਝ ਬੋਲ ਜਿਨ੍ਹਾਂ ਦਾ ਇੱਕ ਗੀਤ ਬਣ ਸਕੇ। ਇਹ ਗੀਤ ਮੈਂ ਉਹਨਾਂ ਗੂੰਗਿਆਂ ਨੂੰ ਦੇਣਾ ਹੈ ਜਿਨ੍ਹਾਂ ਨੂੰ ਗੀਤਾਂ ਦੀ ਕਦਰ ਹੈ, ਪਰ ਜਿਨ੍ਹਾਂ ਨੂੰ ਤੁਹਾਡੇ ਭਾਣੇ ਗਾਉਣਾ ਨਹੀਂ ਪੁੱਗਦਾ। ਜੇ ਤੁਹਾਡੇ ਕੋਲ ਨਹੀਂ ਹੈ ਕੋਈ ਬੋਲ, ਕੋਈ ਗੀਤ, ਮੈਨੂੰ ਬਕਣ ਦੇਵੋ, ਮੈਂ ਕੀ ਬਕਦਾ ਹਾਂ। ਆਹ ਉਸਦੀ ਕਵਿਤਾ ਸੰਵਿਧਾਨ। ਇਹ ਪੁਸਤਕ ਮਰ ਚੁੱਕੀ ਹੈ, ਇਹਨੂੰ ਨਾ ਪੜ੍ਹੋ। ਇਸ ਦੇ ਲਫ਼ਜ਼ਾਂ ਵਿੱਚ ਮੌਤ ਦੀ ਠੰਢ ਹੈ ਤੇ ਇੱਕ ਇੱਕ ਸਫ਼ਾ ਜ਼ਿੰਦਗੀ ਦੇ ਆਖਰੀ ਪਲ ਵਰਗਾ ਭਿਆਨਕ। ਇਹ ਪੁਸਤਕ ਜਦ ਬਣੀ ਸੀ ਤਾਂ ਮੈਂ ਇੱਕ ਪਸ਼ੂ ਸਾਂ, ਸੁੱਤਾ ਪਿਆ ਪਸ਼ੂ, ਤੇ ਜਦ ਮੈਂ ਜਾਗਿਆ ਤਾਂ ਮੇਰੇ ਇਨਸਾਨ ਬਣਨ ਤੀਕ ਇਹ ਪੁਸਤਕ ਮਰ ਚੁੱਕੀ ਸੀ। ਹੁਣ ਜੇ ਇਸ ਪੁਸਤਕ ਨੂੰ ਪੜ੍ਹੋਗੇ ਤਾਂ ਪਸ਼ੂ ਬਣ ਜਾਓਗੇ, ਸੁੱਤੇ ਹੋਏ ਪਸ਼ੂ।
ਉਸ ਦੀ ਕਵਿਤਾ ਦੇਖਣਾ, ਸੁਣੋ। ਸਾਡੇ ਚੁੱਲ੍ਹੇ ਦਾ ਸੰਗੀਤ ਸੁਣੋ, ਸਾਡੀ ਦਰਦਮੰਦਾਂ ਦੀ ਪੀੜ ਵਲੇਟੀ ਚੀਕ ਸੁਣੋ, ਮੇਰੀ ਪਤਨੀ ਦੀ ਫਰਮਾਇਸ਼ ਸੁਣੋ, ਮੇਰੀ ਬੱਚੀ ਦੀ ਹਰ ਮੰਗ ਸੁਣੋ, ਮੇਰੀ ਬੀੜੀ ਵਿਚਲੀ ਜ਼ਹਿਰ ਮਿਣੋ, ਮੇਰੇ ਖੰਘਣ ਦੀ ਮਿਰਦੰਗ ਸੁਣੋ, ਮੇਰੀ ਟਾਕੀਆਂ ਭਰੀ ਪਤਲੂਨ ਦਾ ਹੌਂਕਾ ਸਰਦ ਸੁਣੋ, ਮੇਰੇ ਪੈਰ ਦੀ ਪਾਟੀ ਜੁੱਤੀ ਚੋਂ ਮੇਰੇ ਪਾਟੇ ਦਿਲ ਦਾ ਦਰਦ ਸੁਣੋ, ਮੇਰੀ ਬਿਨਾਂ ਸ਼ਬਦ ਆਵਾਜ਼ ਸੁਣੋ, ਮੇਰੇ ਬੋਲਣ ਦਾ ਅੰਦਾਜ਼ ਸੁਣੋ, ਮੇਰੇ ਗਜ਼ਬ ਦਾ ਜ਼ਰਾ ਕਿਆਸ ਕਰੋ, ਮੇਰੇ ਰੋਹ ਦਾ ਜ਼ਰਾ ਹਿਸਾਬ ਸੁਣੋ, ਮੇਰੇ ਸ਼ਿਸ਼ਟਾਚਾਰ ਦੀ ਲਾਸ਼ ਲਵੋ, ਮੇਰੇ ਵਹਿਸ਼ਤ ਦਾ ਹੁਣ ਰਾਗ ਸੁਣੋ। ਆਓ ਅੱਜ ਅਨਪੜ੍ਹ ਜੰਗਲੀਆਂ ਤੋਂ ਪੜ੍ਹਿਆ ਲਿਖਿਆ ਗੀਤ ਸੁਣੋ। ਤੁਸੀਂ ਗਲਤ ਸੁਣੋ ਜਾਂ ਠੀਕ ਸੁਣੋ, ਸਾਡੇ ਤੋਂ ਸਾਡੀ ਨੀਤ ਸੁਣੋ। ਆਓ ਉਸ ਦੀ ਕਵਿਤਾ ਦੇਖਣਾ, ਮੇਰੀ ਮਹਿਬੂਬ। ਕਵਿਤਾ ਦਾ ਨਾਂ ਹੈ ਉਹਦੇ ਨਾਂ। ਮੇਰੀ ਮਹਿਬੂਬ ਤੈਨੂੰ ਵੀ ਗਿਲਾ ਹੋਣਾ ਮੁਹੱਬਤ 'ਤੇ, ਮੇਰੇ ਖਾਤਰ ਤੇਰੇ ਅੱਥਰੇ ਜਿਹੇ ਚਾਵਾਂ ਦਾ ਕੀ ਬਣਿਆ। ਤੂੰ ਰੀਝਾਂ ਦੀ ਸੂਈ ਨਾ ਉਕਰੀਆਂ ਸੀ ਜੋ ਰੁਮਾਲਾਂ 'ਤੇ, ਉਹਨਾਂ ਧੁੱਪਾਂ ਦਾ ਕੀ ਬਣਿਆ, ਉਹਨਾਂ ਛਾਵਾਂ ਦਾ ਕੀ ਬਣਿਆ। ਕਵੀ ਹੋ ਕੇ ਕਿੱਦਾਂ ਅਨਪੜ੍ਹੀ ਹੀ ਛੱਡ ਜਾਂਦਾ ਹਾਂ, ਤੇਰੇ ਨੈਣਾਂ ਦੇ ਅੰਦਰ ਲਿਖੀ ਹੋਈ ਇਕਰਾਰ ਦੀ ਕਵਿਤਾ। ਤੇਰੇ ਲਈ ਰਾਖਵੇਂ ਹੋਠਾਂ 'ਤੇ ਹੈ ਪਥਰਾ ਗਈ ਅੜੀਏ, ਬੜੀ ਕੌੜੀ ਬੜੀ ਬੇਰਸ ਮੇਰੇ ਰੁਜ਼ਗਾਰ ਦੀ ਕਵਿਤਾ। ਮੇਰੀ ਪੂਜਾ ਮੇਰਾ ਈਮਾਨ ਅੱਜ ਦੋਵੇਂ ਹੀ ਜ਼ਖਮੀ ਨੇ, ਤੇਰਾ ਹਾਸਾ ਤੇ ਅਲਸੀ ਦੇ ਫੁੱਲਾਂ ਦਾ ਰੁਮਕਦਾ ਹਾਸਾ। ਮੈਨੂੰ ਜਦ ਲੈ ਕੇ ਤੁਰ ਜਾਂਦੇ ਨੇ ਤੇਰੀ ਖੁਸ਼ੀ ਦੇ ਦੁਸ਼ਮਣ, ਬੜਾ ਬੇਸ਼ਰਮ ਹੋ ਕੇ ਹੱਥ ਕੜੀ ਦਾ ਟੁਣਕਦਾ ਹਾਸਾ। ਤੇਰਾ ਬੂਹਾ ਹੀ ਹੈ ਜਿਸ ਥਾਂ ਝੁਕ ਜਾਂਦਾ ਹੈ ਸਿਰ ਮੇਰਾ, ਮੈਂ ਬੂਹੇ ਜੇਲ੍ਹ ਦੇ ਉੱਤੇ ਸੱਤ ਵਾਰੀ ਥੁੱਕ ਕੇ ਲੰਘਦਾ ਹਾਂ। ਮੇਰੇ ਪਿੰਡ ਵਿੱਚ ਹੀ ਸੱਤਿਆ ਹੈ ਕਿ ਮੈਂ ਵਿਛ ਵਿਛ ਕੇ ਜੀਂਦਾ ਹਾਂ, ਮੈਂ ਅੱਗਿਓਂ ਹਾਕਮਾਂ ਦੇ ਸ਼ੇਰ ਵਾਂਗੂ ਬੁੱਕ ਕੇ ਲੰਘਦਾ ਹਾਂ। ਮੇਰਾ ਹਰ ਦਰਦ ਇੱਕੋ ਸੂਈ ਦੇ ਨੱਕੇ 'ਚੋਂ ਲੰਘਦਾ ਹੈ, ਲੁੱਟਿਆ ਅਮਨ ਸੋਚਾਂ ਦਾ ਕਤਲ ਹੈ ਜਸ਼ਨ ਖੇਤਾਂ ਦਾ। ਉਹੀ ਬਣ ਰਹੇ ਨੇ ਦੇਖ ਤੇਰੇ ਹੁਸਨ ਦੇ ਦੁਸ਼ਮਣ, ਜੋ ਅੱਜ ਤੀਕਣ ਰਹੇ ਚਰਦੇ ਅਸਾਡਾ ਹੁਸਨ ਖੇਤਾਂ ਦਾ। ਮੈਂ ਮਲ ਮਲ ਕੇ ਤਰੇਲਾਂ ਕਣਕ ਪਿੰਡਾ ਕੂਚਦੀ ਵੇਖੀ, ਮੇਰੇ ਤੱਕਣ 'ਤੇ ਉਸ ਦੇ ਮੁਖ ਆਉਂਦੀ ਸੰਗ ਨੂੰ ਤੱਕਿਆ ਹੈ। ਮੈਂ ਵਗਦੀ ਆੜ 'ਤੇ ਵਿਛਦੀ ਤੱਕੀ ਹੈ ਧੁੱਪ ਸੂਰਜ ਦੀ, ਮੈਂ ਰਾਤੀਂ ਸੁੱਤਿਆਂ ਬਿਰਛਾਂ ਨੂੰ ਚੁੰਮਦੇ ਨੂੰ ਤੱਕਿਆ ਹੈ। ਮੈਂ ਤੱਕਿਆ ਹੈ ਧਰੇਕਾਂ ਦੇ ਫੁੱਲਾਂ 'ਤੇ ਮਹਿਕ ਗਾਉਂਦੀ ਨੂੰ, ਮੈਂ ਤੱਕਿਆ ਹੈ ਕਪਾਹ ਦੇ ਫੁੱਲਾਂ ਵਿੱਚ ਟਕਸਾਲ ਢਲਦੀ ਨੂੰ, ਮੈਂ ਚੋਰਾਂ ਵਾਂਗ ਗਿੱਟ-ਮਿੱਟ ਕਰਦੀਆਂ ਚਰੀਆਂ ਨੂੰ ਤੱਕਿਆ ਹੈ, ਮੈਂ ਤੱਕਿਆ ਹੈ ਸਰ੍ਹੋਂ ਦੇ ਫੁੱਲਾਂ 'ਤੇ ਤਰਕਾਲ ਢਲਦੀ ਨੂੰ। ਮੇਰਾ ਹਰ ਚਾਅ ਇਹਨਾਂ ਫਸਲਾਂ ਦੀ ਮੁਕਤੀ ਨਾਲ ਜੁੜਿਆ ਹੈ। ਤੇਰੀ ਮੁਸਕਾਨ ਦੀ ਗਾਥਾ ਹੈ ਹਰ ਕਿਰਸਾਨ ਦੀ ਗਾਥਾ, ਮੇਰੀ ਕਿਸਮਤ ਹੈ ਬਸ ਹੁਣ ਬਦਲਦੇ ਹੋਏ ਵਕਤ ਦੀ ਕਿਸਮਤ। ਮੇਰੀ ਗਾਥਾ ਹੈ ਬਸ ਹੁਣ ਲਿਸ਼ਕਦੀ ਕਿਰਪਾਨ ਦੀ ਗਾਥਾ। ਮੇਰਾ ਚਿਹਰਾ ਹੈ ਤਲ ਅੱਜ ਤਲਖੀ ਨੇ ਇੱਦਾਂ ਖੁਰਦਰਾ ਕੀਤਾ ਕਿ ਇਸ ਚਿਹਰੇ 'ਤੇ ਪੈ ਕੇ ਚਾਂਦਨੀ ਨੂੰ ਖੁਰਕ ਜਿਹੀ ਛਿੜਦੀ। ਮੇਰੀ ਜ਼ਿੰਦਗੀ ਦੀਆਂ ਜ਼ਹਿਰਾਂ ਨੇ ਅੱਜ ਇਤਿਹਾਸ ਲਈ ਅੰਮ੍ਰਿਤ, ਇਹਨਾਂ ਨੂੰ ਪੀ ਪੀ ਮੇਰੀ ਕੌਮ ਨੂੰ ਹੈ ਸੂਰਤ ਜਿਹੀ ਛਿੜਦੀ।
ਇਹ ਪਾਸ਼ ਦਾ ਗੀਤ ਹੈ। ਅੰਬਰਾਂ 'ਤੇ ਚੰਨ ਨਾ ਘਟਾ, ਵਿਹੜੇ ਵਿੱਚ ਫੁੱਲ ਨਾ ਹਵਾ, ਦਿਲ ਮੇਰਾ ਕਿੱਧਰ ਗਿਆ, ਦਿਲ ਮੇਰਾ ਕਿੱਧਰ ਗਿਆ। ਪਲਾਂ ਦਾ ਪਰੌੜ ਹੁੰਦਾ ਕਾਫਲਾ ਨਾ ਗੌਲਿਆ, ਦਰਦਾਂ ਦਾ ਚੌੜ ਹੁੰਦਾ ਫਾਸਲਾ ਨਾ ਗੌਲਿਆ, ਮੌਸਮਾਂ ਦਾ ਖਾ ਲਿਆ ਦਗਾ, ਮੌਸਮਾਂ ਦਾ ਖਾ ਲਿਆ ਦਗਾ, ਦਿਲ ਮੇਰਾ ਕਿੱਧਰ ਗਿਆ। ਯਾਰ ਮੇਰੇ ਸੂਰਜਾਂ ਦੀ ਜੜੀ ਜਾ ਕੇ ਬਹਿ ਗਏ, ਰੁੱਤ ਦੇ ਦੁਖਾਂਤ ਨੂੰ ਹੋਰ ਅੱਗੇ ਲੈ ਗਏ, ਪੈਰਾਂ 'ਚ ਨਿਵਾ ਲਿਆ ਖੁਦਾ, ਪੈਰਾਂ 'ਚ ਨਿਵਾ ਲਿਆ ਖੁਦਾ, ਦਿਲ ਮੇਰਾ ਕਿੱਧਰ ਗਿਆ। ਬੜਾ ਚਿਰ ਟੁਕੜੇ ਤਮੰਨਾ ਦੇ ਉਠਾਏ ਨਾ, ਬੜਾ ਚਿਰ ਬਾਰੀਆਂ 'ਚ ਗਮਲੇ ਸਜਾਏ ਨਾ, ਹਾਸੇ ਨੂੰ ਕਰਾ ਲਿਆ ਜ਼ਿਬਾਹ, ਹਾਸੇ ਨੂੰ ਕਰਾ ਲਿਆ ਜ਼ਿਬਾਹ, ਦਿਲ ਮੇਰਾ ਕਿੱਧਰ ਗਿਆ। ਅੱਜ ਨਾ ਭਗੌੜਾ ਹੋਣਾ ਦਿਲ ਚੰਦਰੇ ਨੂੰ, ਤੋੜ ਦੇਣਾ ਚਾਬੀਆਂ ਗੁਆਚੇ ਹੋਏ ਜੰਦਰੇ ਨੂੰ, ਸੁਣੀ ਅਸੀਂ ਚੁੱਪ ਦੀ ਸਦਾ, ਸੁਣੀ ਅਸੀਂ ਚੁੱਪ ਦੀ ਸਦਾ, ਦਿਲ ਮੇਰਾ ਕਿੱਧਰ ਗਿਆ। ਅੰਬਰਾਂ 'ਤੇ ਚੰਨ ਨਾ ਘਟਾ, ਸੁਣੀ ਅਸੀਂ ਚੁੱਪ ਦੀ ਸਦਾ, ਪੈਰਾਂ 'ਚ ਨਿਵਾ ਲਿਆ ਖੁਦਾ, ਹਾਸੇ ਨੂੰ ਕਰਾ ਲਿਆ ਜ਼ਿਬਾਹ, ਦਿਲ ਮੇਰਾ ਕਿੱਧਰ ਗਿਆ। ਇੱਕ ਉਸਦਾ ਹੋਰ ਗੀਤ ਦੇਖਣਾ। ਕੌਣ ਦਏ ਧਰਵਾਸ ਖਲੋ ਕੇ ਪਾਸ, ਹੈ ਭੁਰੇ ਪਤਾਸੇ ਵਰਗਾ ਜੀਵਨ ਦਾ ਇਤਿਹਾਸ। ਮਿੱਟੀ ਦੇ ਵਿੱਚ ਮਿੱਟੀ ਹੋਈਆਂ ਮਿੱਟੀ ਵਰਗੀਆਂ ਖੇਡਾਂ, ਮੈਥੋਂ ਵੱਟਿਆ ਵੱਟਿਆ ਮੇਰਾ ਬਚਪਨ ਲੰਘ ਗਿਆ ਏਦਾਂ। ਜਿਉਂ ਰੁੱਸੀ ਹੋਵੇ ਮਹਿਬੂਬ ਨਾ ਕਰੇ ਖਰੂਦ, ਤੇ ਮਨ ਦਾ ਵਿਹੜਾ ਰਹੇ ਉਦਾਸ, ਕੌਣ ਦਏ ਧਰਵਾਸ। ਉਮਰ ਦੇ ਰੁੱਖ ਤੋਂ ਹੋ ਗਿਆ ਲੰਮਾ ਫਿਕਰਾਂ ਦਾ ਪਰਛਾਵਾਂ, ਰੇਸ਼ਮ ਵਾਂਗ ਹੰਢਾ ਲਿਆ ਮੈਨੂੰ ਲੋਹੇ ਦੀਆਂ ਘਟਨਾਵਾਂ। ਉਸ ਦਾ ਅਗਲਾ ਗੀਤ ਦੇਖਣਾ। ਗੀਤ ਹੈ। ਪੈਰਾਂ ਦੀ ਏ ਮਿੱਟੀਏ ਪਹਾੜ ਬਣ ਜਾਈਂ, ਕੱਖਾਂ ਦੀ ਏ ਕੁੱਲੀਏ ਮੀਨਾਰ ਬਣ ਜਾਈਂ, ਆਪਣੀ ਕਮਾਈ ਸਾਂਭ ਰੱਖ ਨੀ ਕਿਰਤੀ ਦੀਏ ਕੁੱਲੀਏ, ਲੱਖ ਲੱਖ ਦਾ ਏ ਤੇਰਾ ਕੱਖ ਨੀ ਕਿਰਤੀ ਦੀਏ ਕੁੱਲੀਏ। ਜੁੱਗਾਂ ਦੀ ਉਸਾਰੀ ਤੇਰੇ ਕੱਖਾਂ ਵਿੱਚ ਖੇਲਦੀ, ਸਦੀਆਂ ਤੋਂ ਆਈ ਏ ਗੁਲਾਮੀਆਂ ਨੂੰ ਝੇਲਦੀ, ਹੋ ਜਾ ਹੁਸ਼ਿਆਰ ਬਾਹਰ ਆਈ ਏ ਬਹਾਰ, ਹੁਣ ਮੇਲਾ ਅੰਬਰਾਂ ਦੇ ਨਾਲ ਅੱਖ ਨੀ ਕਿਰਤੀ ਦੀਏ ਕੁੱਲੀਏ। ਉੱਠ ਤੇਰੇ ਵਾਰਸਾਂ ਦਾ ਆ ਗਿਆ ਜ਼ਮਾਨਾ ਨੀ, ਪੌਣਾਂ ਵਿੱਚ ਗੂੰਜਿਆ ਆਜ਼ਾਦੀ ਦਾ ਤਰਾਨਾ ਨੀ, ਲੋਕਾਂ ਚੁੱਕੇ ਹਥਿਆਰ ਅੱਜ ਬੰਨ੍ਹ ਕੇ ਕਤਾਰ, ਲੈਣੀ ਵੈਰੀਆਂ ਦੀ ਧਾੜ ਉਹਨਾਂ ਡੱਕ ਨੀ ਕਿਰਤੀ ਦੀਏ ਕੁੱਲੀਏ। ਕਈ ਤੇਰੇ ਵਾਰਸਾਂ ਨੇ ਦਿੱਤੀ ਜਿੰਦ ਵਾਰ ਨੀ, ਜਿਹੜੇ ਰਾਹੇ ਗਿਆ ਸੀ ਸਰਾਭਾ ਕਰਤਾਰ ਨੀ, ਉਹੀਓ ਫੜ ਲਿਆ ਰਾਹ ਸਾਰੀ ਦੁਨੀਆ ਗਵਾਹ, ਕੋਈ ਹਾਕਮਾਂ ਤੋਂ ਪੁੱਛ ਲੈ ਬੇਸ਼ੱਕ ਨੀ ਕਿਰਤੀ ਦੀਏ ਕੁੱਲੀਏ। ਕੱਲ੍ਹ ਬਾਬਾ ਬੁੱਢਾ ਇੱਕ ਮਾਰਿਆ ਪੁਲਿਸ ਨੇ, ਹਿੱਕ ਵਿੱਚ ਗੋਲੀ ਖਾਧੀ ਬਾਬੂ ਤੇ ਦਲੀਪ ਨੇ, ਪੂਰੀ ਕੀਤੀ ਏ ਰਸਮ ਦਇਆ ਸਿੰਘ ਦੀ ਕਸਮ, ਗੱਲ ਰਹੀ ਨਾ ਹਕੂਮਤਾਂ ਦੇ ਵੱਸ ਨੀ ਕਿਰਤੀ ਦੀਏ ਕੁੱਲੀਏ। ਜੁਗਾਂ ਤੱਕ ਰਹਿਣੇ ਇਹੋ ਸਾਕੇ ਮਸ਼ਹੂਰ ਨੀ, ਲਿਖੇ ਇਤਿਹਾਸ ਜਿਹੜੇ ਪਿੰਡ ਦੱਦਾ ਹੂਰ ਨੀ, ਬਾਜਾਂ ਵਾਲੇ ਦੀ ਕਟਾਰ ਅੱਜ ਰਹੀ ਲਲਕਾਰ, ਉਹਨੇ ਵੱਢ ਵੱਢ ਦੇਣੇ ਵੈਰੀ ਰੱਖ ਨੀ ਕਿਰਤੀ ਦੀਏ ਕੁੱਲੀਏ। ਝੁੱਗੀਏ ਨੀ ਹੁਣ ਪਾਸਬਾਨ ਤੇਰੇ ਜਾਗ ਪਏ, ਜਾਗੇ ਤੇਰੇ ਖੇਤ ਤੇ ਕਿਸਾਨ ਤੇਰੇ ਜਾਗ ਪਏ, ਖੋਲ੍ਹੀ ਅੱਖ ਮਜ਼ਦੂਰ ਹਾਲੀ ਜਾਣਾ ਬੜੀ ਦੂਰ, ਉਸਨੇ ਖੋਲ੍ਹਣਾ ਅਜੇ ਜਾਬਰਾਂ ਤੋਂ ਹੱਕ ਨੀ ਕਿਰਤੀ ਦੀਏ ਕੁੱਲੀਏ। ਪੈਰਾਂ ਦੀ ਏ ਮਿੱਟੀ ਏ ਪਹਾੜ ਬਣ ਜਾਈਂ, ਕੱਖਾਂ ਦੀ ਏ ਕੁੱਲੀਏ ਮੀਨਾਰ ਬਣ ਜਾਈਂ, ਆਪਣੀ ਕਮਾਈ ਸਾਂਭ ਰੱਖ ਨੀ ਕਿਰਤੀ ਦੀਏ ਕੁੱਲੀਏ, ਲੱਖ ਲੱਖ ਦਾ ਏ ਤੇਰਾ ਕੱਖ ਨੀ ਕਿਰਤੀ ਦੀਏ ਕੁੱਲੀਏ।
ਉਸ ਦਾ ਅਗਲਾ ਗੀਤ ਦੇਖਣਾ। ਸੋਨੇ ਦੀ ਸਵੇਰ ਜਦੋਂ ਆਊ ਹਾਣੀਆਂ, ਨੱਚੇਗਾ ਅੰਬਰ ਭੂਮੀ ਗਾਊ ਹਾਣੀਆਂ। ਮਿਹਨਤਾਂ ਦਾ ਮੁੱਲ ਆ ਪਾਉਣਾ ਲੋਕਾਂ ਨੇ, ਧਰਤੀ 'ਤੇ ਸੁਰਗ ਬਣਾਉਣਾ ਲੋਕਾਂ ਨੇ। ਇੱਕੋ ਜਿੰਨੀ ਖੁਸ਼ੀ ਸਾਰਿਆਂ ਦੇ ਜੀਣ ਨੂੰ, ਬਚੇਗਾ ਨਾ ਲੋਟੀ ਲੋਟੂ ਕੋਈ ਲਹੂ ਪੀਣ ਨੂੰ। ਸੂਹਾ ਝੰਡਾ ਉੱਚਾ ਲਹਿਰਾਊ ਹਾਣੀਆਂ, ਸੋਨੇ ਦੀ ਸਵੇਰ ਜਦੋਂ ਆਊ ਹਾਣੀਆਂ। ਭੁੱਖਾ ਨੰਗਾ ਸੌਂਊਗਾ ਨਾ ਕੋਈ ਫੁੱਟਪਾਥ 'ਤੇ, ਜੀਣ ਦਾ ਸਮਾਨ ਹੋਊ ਸਭ ਵਾਸਤੇ। ਰੋਲੂ ਨਾ ਕੋਈ ਪੈਰੀਂ ਸੱਧਰਾਂ ਕੁਆਰੀਆਂ, ਦਿਲ ਦੇ ਗਰੀਬ ਦੇ ਨਾ ਫੇਰੂ ਆਰੀਆਂ। ਡਰੂ ਨਾ ਕੋਈ ਕਿਸੇ ਨੂੰ ਡਰਾਊ ਹਾਣੀਆਂ, ਸੋਨੇ ਦੀ ਸਵੇਰ ਜਦੋਂ ਆਊ ਹਾਣੀਆਂ। ਭੁੱਖਾ ਕਿਸੇ ਮਾਂ ਦਾ ਨਾ ਜਵਾਕ ਰੋਊਗਾ, ਸਾਰਿਆਂ ਦੇ ਨਾਲ ਇਨਸਾਫ ਹੋਊਗਾ। ਯੁੱਗਾਂ ਦੇ ਲਤਾੜੇ ਜ਼ਿੰਦਗੀ 'ਚ ਆਉਣਗੇ, ਜਨਤਾ ਦੇ ਦੋਖੀ ਪੂਰੀ ਸਜ਼ਾ ਪਾਉਣਗੇ। ਤਕੜਾ ਨਾ ਮਾੜੇ ਨੂੰ ਸਤਾਊ ਹਾਣੀਆਂ, ਸੋਨੇ ਦੀ ਸਵੇਰ ਜਦੋਂ ਆਊ ਹਾਣੀਆਂ। ਵੈਰ ਭਾਵ ਸਾਰੇ ਅਤੇ ਮੁੱਕ ਜਾਣਗੇ, ਮਜ਼੍ਹਬਾਂ ਦੇ ਵੱਟਾਂ ਬੰਨੇ ਟੁੱਟ ਜਾਣਗੇ। ਦੁਨੀਆ 'ਤੇ ਇੱਕੋ ਹੀ ਜਮਾਤ ਹੋਵੇਗੀ, ਰੋਜ਼ ਹੀ ਦੀਵਾਲੀ ਵਾਲੀ ਰਾਤ ਹੋਵੇਗੀ। ਰੱਜ ਰੱਜ ਖਾਣਗੇ ਕਮਾਊ ਹਾਣੀਆਂ, ਸੋਨੇ ਦੀ ਸਵੇਰ ਜਦੋਂ ਆਊ ਹਾਣੀਆਂ, ਨੱਚੇਗਾ ਅੰਬਰ ਭੂਮੀ ਗਾਊ ਹਾਣੀਆਂ। ਉਸ ਦੀ ਅਗਲੀ ਕਵਿਤਾ ਦੇਖਣਾ, ਕੰਡੇ ਦਾ ਜ਼ਖਮ। ਉਸ ਬੰਦੇ ਦਾ ਨਾਂ ਜਿਹਦੇ ਜਨਮ ਤੋਂ ਕੋਈ ਸੰਮਤ ਸ਼ੁਰੂ ਨਹੀਂ ਹੁੰਦਾ। ਉਹ ਬਹੁਤ ਦੇਰ ਤੱਕ ਜਿਉਂਦਾ ਰਿਹਾ ਕਿ ਉਸ ਦਾ ਨਾਂ ਰਹਿ ਸਕੇ। ਧਰਤੀ ਬਹੁਤ ਵੱਡੀ ਸੀ ਤੇ ਉਹਦਾ ਪਿੰਡ ਬਹੁਤ ਛੋਟਾ। ਉਹ ਸਾਰੀ ਉਮਰ ਇੱਕੋ ਛੰਨ ਵਿੱਚ ਸੌਂਦਾ ਰਿਹਾ। ਉਹ ਸਾਰੀ ਉਮਰ ਇੱਕੋ ਖੇਤ ਵਿੱਚ ਹੱਗਦਾ ਰਿਹਾ ਅਤੇ ਚਾਹੁੰਦਾ ਰਿਹਾ ਕਿ ਉਸ ਦਾ ਨਾਮ ਰਹਿ ਸਕੇ। ਉਸ ਉਮਰ ਭਰ ਬਸ ਤਿੰਨ ਹੀ ਆਵਾਜ਼ਾਂ ਸੁਣੀਆਂ, ਇੱਕ ਕੁੱਕੜ ਦੀ ਬਾਂਗ ਸੀ, ਇੱਕ ਡੰਗਰਾਂ ਦੇ ਘਰਕਣ ਦੀ ਆਵਾਜ਼ ਤੇ ਇੱਕ ਆਪਣੇ ਹੀ ਬੁੱਟਾਂ ਵਿੱਚੋਂ ਰੋਟੀ ਪੁਚਕਣ ਦੀ। ਟਿੱਬਿਆਂ ਦੇ ਰੇਸ਼ਮੀ ਚਾਨਣ ਵਿੱਚ ਸੂਰਜ ਦੇ ਅਸਤਣ ਦੀ ਆਵਾਜ਼ ਉਸ ਨੇ ਕਦੇ ਨਹੀਂ ਸੁਣੀ। ਬਹਾਰ ਵਿੱਚ ਫੁੱਲਾਂ ਦੇ ਚਟਕਣ ਦੀ ਆਵਾਜ਼ ਉਹਨੇ ਕਦੀ ਨਹੀਂ ਸੁਣੀ। ਤਾਰਿਆਂ ਨੇ ਕਦੇ ਵੀ ਉਸ ਦੇ ਲਈ ਕੋਈ ਗੀਤ ਨਹੀਂ ਗਾਇਆ। ਉਮਰ ਭਰ ਉਹ ਤਿੰਨ ਹੀ ਰੰਗਾਂ ਤੋਂ ਬਸ ਵਾਕਿਫ ਰਿਹਾ। ਇੱਕ ਰੰਗ ਭੋਏ ਦਾ ਸੀ, ਜਿਹਦਾ ਕਦੇ ਵੀ ਉਹਨੂੰ ਨਾਂ ਨਹੀਂ ਆਇਆ। ਇੱਕ ਰੰਗ ਅਸਮਾਨ ਦਾ ਸੀ, ਜਿਹਦੇ ਬਹੁਤ ਸਾਰੇ ਨਾਂ ਸਨ, ਪਰ ਕੋਈ ਵੀ ਉਹਦੀ ਜੀਭ 'ਤੇ ਚੜ੍ਹਦਾ ਨਹੀਂ ਸੀ। ਇੱਕ ਰੰਗ ਉਹਦੀ ਤੀਵੀਂ ਦੀਆਂ ਗਾਲ੍ਹਾਂ ਦਾ ਸੀ, ਜਿਸ ਦਾ ਕਦੇ ਵੀ ਸੰਗਦਿਆਂ ਉਸ ਨਾਂ ਨਹੀਂ ਲਿਆ। ਮੂਲੀਆਂ ਉਹ ਜਿੱਤ ਕੇ ਖਾ ਸਕਦਾ ਸੀ, ਵੱਧ ਕੇ ਛੱਲੀਆਂ ਚੱਬਣ ਦੀ ਉਸਨੇ ਕਈ ਵਾਰ ਜਿੱਤੀ ਸ਼ਰਤ, ਪਰ ਆਪ ਉਹ ਬਿਨ ਸ਼ਰਤ ਹੀ ਖਾਧਾ ਗਿਆ। ਉਸ ਦੇ ਪੱਕੇ ਹੋਏ ਖਰਬੂਜ਼ਿਆਂ ਵਰਗੇ ਉਮਰ ਦੇ ਸਾਲ ਬਿਨਾਂ ਹੀ ਚੀਰਿਆਂ ਨਿਗਲੇ ਗਏ ਤੇ ਕੱਚੇ ਦੁੱਧ ਵਰਗੀ ਉਸ ਦੀ ਸੀਰਤ ਬੜੇ ਸੁਆਦ ਨਾਲ ਪੀਤੀ ਗਈ। ਉਹਨੂੰ ਕਦੇ ਵੀ ਨਾ ਪਤਾ ਲੱਗ ਸਕਿਆ ਕਿ ਉਹ ਕਿੰਨਾ ਸਿਹਤ ਅਫਜ਼ਾ ਸੀ ਅਤੇ ਇਹ ਲਾਲਸਾ ਕਿ ਉਸ ਦਾ ਨਾਮ ਰਹਿ ਸਕੇ, ਡੂਮਣੇ ਦੀ ਮੱਖੀ ਵਾਂਗ ਉਹਦੇ ਪਿੱਛੇ ਲੱਗੀ ਰਹੀ। ਉਹ ਆਪੇ ਆਪਣਾ ਬੁੱਤ ਬਣ ਗਿਆ, ਪਰ ਉਸ ਦਾ ਬੁੱਤ ਕਦੇ ਵੀ ਜਸ਼ਨ ਨਾ ਬਣਿਆ। ਉਸ ਦੇ ਘਰ ਤੋਂ ਖੂਹ ਤੱਕ ਰਾਹ ਅਜੇ ਵੀ ਜਿਉਂਦਾ ਹੈ, ਪਰ ਅਣਗਿਣਤ ਪੈਰਾਂ ਦੇ ਹੇਠਾਂ ਦੱਬੀ ਗਈ ਉਹਦੀ ਪੈੜ ਵਿੱਚ ਹਾਲੇ ਵੀ ਇੱਕ ਕੰਡੇ ਦਾ ਜ਼ਖਮ ਹੱਸਦਾ ਹੈ, ਹਾਲੇ ਵੀ ਇੱਕ ਕੰਡੇ ਦਾ ਜ਼ਖਮ ਹੱਸਦਾ ਹੈ।
ਉਸ ਦੀ ਅਗਲੀ ਤੇ ਆਖਰੀ ਕਵਿਤਾ, ਜਿੱਥੇ ਕਵਿਤਾ ਖਤਮ ਹੁੰਦੀ ਹੈ, ਆਪਣੇ ਪਿੰਡ ਦੇ ਅਨਪੜ੍ਹ ਮੁੰਡਿਆਂ ਦੇ ਨਾਲ। ਟੱਪੂ ਟੱਪੂ ਦੀ ਉਮਰੇ ਜੋ ਹਲ ਮਗਰ ਫਿਰ ਫਿਰ ਕੇ ਤੁਸੀਂ ਖੁੱਚਾਂ ਦਾ ਧੰਦਾ ਸਾਰ ਲੈਂਦੇ ਹੋ ਤੇ ਕੂਲੇ ਸੁਪਨਿਆਂ ਨੂੰ ਮੁੜ ਕੇ ਮੁਸ਼ਕੇ ਹੋਏ ਕੁੜਤੇ ਦੇ ਨਾਲ ਵਾੜ ਉੱਤੇ ਟੰਗ ਛੱਡਦੇ ਹੋ, ਕੌਣ ਲਾ ਸਕਦਾ ਤੁਹਾਡੀ ਜੀਭ ਨੂੰ ਤਾਲਾ? ਤੁਸੀਂ ਤਾਂ ਚਿੰਘਾੜੋਗੇ ਦਾਰੂ ਦੀ ਘੁੱਟ ਪੀ ਕੇ, ਤੁਸੀਂ ਨੰਗੇਜ ਕੱਢ ਦੇਵੋਗੇ ਸ਼ਬਦਾਂ ਚੋਂ, ਤੁਸੀਂ ਜਾ ਟਪਕੋਗੇ ਰਾਜੇ ਰਾਣੀ ਦੀ ਬਾਤ ਵਿੱਚ ਫੁੱਲ ਤੁਸੀਂ ਜਾ ਟਪਕੋਗੇ ਰਾਜੇ ਰਾਣੀ ਦੀ ਬਾਤ ਵਿੱਚ ਫੁੱਲਾਂ ਦੇ ਭਾਰ ਤੁਲਦੀ ਇਸ ਰਾਜੇ ਦੀ ਬੇਟੀ ਨੂੰ ਡਾਂਗ ਅੱਗੇ ਲਾ ਕੇ ਹੱਕਣ ਲਈ, ਜੋ ਹੋਣੀਆਂ ਨਾਲ ਘੁਲਣ ਦੀਆਂ ਰੱਖਦੀ ਹੈ ਸ਼ਰਤਾਂ ਕੇਵਲ ਚਾਰ ਪੁਆਟਣੀਆਂ ਦੇ ਬਦਲੇ। ਮੇਰੇ ਦੋਸਤੋ, ਕੀ ਦੱਸਾਂ, ਬੜਾ ਪੁਰਾਣਾ ਹੈ ਸਵਾਲਾਂ ਦਾ ਦਰੱਖਤ ਤੇ ਇਸ ਦੇ ਪੱਤਿਆਂ ਨਾਲ ਲਾਡ ਕਰ ਰਹੀ ਹੈ ਸਿਆਸਤ ਦੀ ਹਵਾ ਤੇ ਬਾਕੀ ਸਭ ਕੁਝ ਛੱਡ ਦਿੱਤਾ ਗਿਆ ਹੈ ਕਈਆਂ ਕੁਹਾੜੇ ਵਾਲਿਆਂ ਦੀ ਅਕਲ ਉੱਤੇ। ਉਂਝ ਤਾਂ ਇੱਕ ਸਵਾਲ ਇਹ ਵੀ ਹੈ ਕਿ ਸੁਪਨਿਆਂ ਦੇ ਉੱਡ ਰਹੇ ਰਾਕਟ ਦੇ ਕਿਉਂ ਨਾਲ-ਨਾਲ ਤੁਰਦੀ ਹੈ ਮਸਰਾਂ ਦੀ ਦਾਲ, ਤੇ ਇਹ ਵੀ ਕਿ ਕਿਉਂ ਉੱਭਰ ਆਉਂਦਾ ਹੈ ਸੁਪਨਦੋਸ਼ ਦੇ ਸਮੇਂ ਪਰ੍ਹੋਂ ਮਰ ਗਈ ਕੱਟੀ ਦਾ ਬਿੰਬ। ਮਾਫ਼ ਕਰਨਾ ਮੇਰੇ ਪਿੰਡ ਦੇ ਯਾਰੋ, ਕਵਿਤਾ ਲਿਖਣ ਵਾਲਾ ਇਹ ਪੜ੍ਹਾਕੂ ਮੁੰਡਾ ਤੁਹਾਡੇ ਮਸਲਿਆਂ ਨੂੰ ਹੱਲ ਨਹੀਂ ਕਰ ਸਕਦਾ। ਪੰਜ ਵਾਰੀ ਜੇਲ੍ਹ ਕੱਟ ਆਉਣਾ ਜਾਂ ਦੂਰ ਸ਼ਹਿਰਾਂ ਦੀਆਂ ਸਟੇਜਾਂ ਉੱਤੇ ਪੁਲਿਸ ਕੋਲੋਂ ਖਾਧੇ ਹੋਏ ਟੰਬਿਆਂ ਦਾ ਜ਼ਿਕਰ ਕਰਨਾ ਤੁਹਾਡੀ ਸੜ ਰਹੀ ਦੁਨੀਆ ਲਈ ਕਿਸੇ ਸੁੱਕੇ ਹੋਏ ਛੱਪੜ ਦੇ ਵਾਂਗ ਹੈ। ਕਵਿਤਾ ਤੁਹਾਡੇ ਲਈ ਵਿਰੋਧੀ ਪਾਰਟੀਆਂ ਦੇ ਬੈਂਚਾਂ ਵਰਗੀ ਹੈ, ਜੋ ਸਦਾ ਅੱਗ ਅੱਗ ਦਾ ਸ਼ੋਰ ਪਾਉਂਦੇ ਹਨ ਅਤੇ ਅੱਗ ਨਾਲ ਖੇਡਣ ਦੀ ਮਨਾਹੀ ਨੂੰ ਹਮੇਸ਼ਾ ਸਿਰ ਝੁਕਾਉਂਦੇ ਹਨ। ਮਾਫ਼ ਕਰਨਾ ਮੇਰੇ ਪਿੰਡ ਦੇ ਯਾਰੋ, ਮੇਰੀ ਕਵਿਤਾ ਤੁਹਾਡੇ ਮਸਲਿਆਂ ਨੂੰ ਹੱਲ ਨਹੀਂ ਕਰ ਸਕਦੀ। ਮਸਲਿਆਂ ਦਾ ਮਤਾ ਮੇਰੇ ਦੋਸਤੋ ਕੁਝ ਇਸ ਤਰ੍ਹਾਂ ਹੁੰਦਾ ਕਿ ਕਵਿਤਾ ਉੱਕਾ ਹੀ ਨਾਕਾਫੀ ਹੁੰਦੀ ਹੈ ਤੇ ਤੁਸੀਂ ਬੜੀ ਦੂਰ ਨਿਕਲ ਜਾਂਦੇ ਹੋ ਤਿੱਖੀਆਂ ਚੀਜ਼ਾਂ ਦੀ ਭਾਲ ਵਿੱਚ। ਮਸਲਿਆਂ ਦਾ ਮਤਾ ਕੁਝ ਇੱਦਾਂ ਦਾ ਹੁੰਦਾ ਹੈ ਕਿ ਤੁਹਾਡਾ ਸਬਰ ਛੱਪੜ ਮਾਰ ਦਿੰਦਾ ਹੈ ਤੁਹਾਡੇ ਕਾਇਰ ਮੂੰਹ ਉੱਤੇ ਅਤੇ ਤੁਸੀਂ ਉਸ ਜਗ੍ਹਾ ਤੋਂ ਸ਼ੁਰੂ ਕਰਦੇ ਹੋ ਜਿੱਥੇ ਕਵਿਤਾ ਖਤਮ ਹੁੰਦੀ ਹੈ। ਇਹ ਸੀ ਪਾਸ ਪਾਸ਼ ਦਾ ਅਗਲਾ ਕਾਵਿ ਸੰਗ੍ਰਹਿ ਉੜਦਿਆਂ ਬਾਜਾਂ ਮਗਰ। ਦੋਸਤੋ, ਇਹ ਕਿਤਾਬ ਤੇ ਰਿਵਿਊ ਮੈਂ ਇਸ ਕਰਕੇ ਦੇ ਰਿਹਾ ਜਾਂ ਮੈਨੂੰ ਲੱਗਦਾ ਹੈ ਕਿ ਤਾਂ ਜੋ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਟੈਸਟ ਤੁਹਾਡੇ ਹੁੰਦੇ ਨੇ ਉਹਨਾਂ ਦੇ ਵਿੱਚ ਪਾਸ਼ ਦੀ ਸ਼ਾਇਰੀ ਬਾਰੇ ਥੋੜ੍ਹੀ ਬਹੁਤ ਜਾਣਕਾਰੀ ਤੁਹਾਨੂੰ ਮਿਲ ਸਕੇ ਅਤੇ ਤੁਸੀਂ ਉਹਨਾਂ ਪ੍ਰਸ਼ਨਾਂ ਨੂੰ ਸਹਿਜੇ ਹੀ ਹੱਲ ਕਰ ਸਕੋ। ਇਹਦੇ ਨਾਲ ਨਾਲ ਆਮ ਬੰਦੇ ਨੂੰ ਵੀ ਜਿਹੜੀ ਉਹਦੀ ਕਾਵਿ ਕਲਾ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ। ਵੀਡੀਓ ਵੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।